ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਪ੍ਰਧਾਨ ਅਜੀਤ ਸਿੰਘ ਖੋਖਰ ਦੀ ਅਗਵਾਈ ਵਿੱਚ ਪਿੰਡ ਟਰਪੱਲਾ ਵਿਖੇ ਟਰੈਵਲ ਏਜੰਟ ਦੀ ਧੋਖਾ ਧੜੀ ਨੂੰ ਲੈ ਕੇ ਏਜੰਟ ਦੇ ਘਰ ਮੂਹਰੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਜਨਰਲ ਸਕੱਤਰ ਦਲਜੀਤ ਸਿੰਘ ਨੇ ਦੱਸਿਆ ਕਿ ਪਿੰਡ ਟਰਪੱਲਾ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਦਾ ਬੇਟਾ ਸੰਦੀਪ ਸਿੰਘ, ਜੋ ਕਿ ਆਈਲੈਟਸ ਦਾ ਕੋਰਸ ਕਰਵਾਉਂਦਾ ਸੀ, ਤੇ ਉਸ ਵੱਲੋਂ ਮੇਰੇ ਬੇਟੇ ਨੂੰ ਵਿਦੇਸ਼ ਆਸਟ੍ਰੇਲੀਆ ਭੇਜਣ ਲਈ ਦੋ ਹਜ਼ਾਰ ਚੌਦਾਂ ਵਿੱਚ ਉਕਤ ਪਿਓ ਪੁੱਤਰਾਂ ਵੱਲੋਂ ਅੱਠ ਲੱਖ ਰੁਪਏ ਲਏ ਗਏ ਸਨ, ਪਰ ਉਸ ਨੂੰ ਆਸਟ੍ਰੇਲੀਆ ਭੇਜਣ ਦੀ ਬਜਾਏ ਚੇਨਈ ਭੇਜ ਦਿੱਤਾ ਗਿਆ ਤੇ ਬਾਅਦ ਵਿੱਚ ਮੈਨੂੰ ਮਜਬੂਰ ਕੀਤਾ ਕਿ ਬਾਕੀ ਅੱਠ ਲੱਖ ਰੁਪਈਆ ਹੋਰ ਦੇਵੋ ਤਾਂ ਤੇਰੇ ਬੇਟੇ ਨੂੰ ਵਿਦੇਸ਼ ਭੇਜ ਦਿੱਤਾ ਜਾਵੇਗਾ। ਸਾਡੇ ਵੱਲੋਂ ਚਾਰ ਲੱਖ ਰੁਪਈਆ ਇਹਨਾਂ ਦੇ ਅਕਾਊਂਟ ਵਿੱਚ ਪਾ ਦਿੱਤਾ ਤੇ ਬਾਕੀ ਇਹਨਾਂ ਨੂੰ ਚਾਰ ਲੱਖ ਰੁਪਈਆ ਹਸਤ ਦਸਤੀ ਦਿੱਤਾ ਗਿਆ, ਪਰ ਇਹਨਾਂ ਵੱਲੋਂ ਅੱਜ ਤੱਕ ਮੇਰੇ ਬੇਟੇ ਨੂੰ ਵਿਦੇਸ਼ ਨਹੀਂ ਭੇਜਿਆ ਗਿਆ। ਉਹਨਾਂ ਦੱਸਿਆ ਕਿ ਬੀਤੇ ਕੁਝ ਸਮਾਂ ਪਹਿਲਾਂ ਇਹਨਾਂ ਵੱਲੋਂ ਚਾਰ ਲੱਖ ਰੁਪਏ ਦੇ ਕਰੀਬ ਸਾਨੂੰ ਵਾਪਸ ਕਰ ਦਿੱਤੇ, ਪਰ ਬਾਕੀ ਬਾਰਾਂ ਲੱਖ ਰੁਪਏ ਹਾਲੇ ਤੱਕ ਵਾਪਸ ਨਹੀਂ ਕੀਤੇ, ਜਿਸ ਨੂੰ ਲੈ ਕੇ ਅੱਜ ਕਿਸਾਨ ਯੂਨੀਅਨ ਦੀ ਮਦਦ ਨਾਲ ਇਹਨਾਂ ਦੇ ਘਰ ਦੇ ਮੂਹਰੇ ਪਿੰਡ ਟਰਪੱਲਾ ਵਿਖੇ ਅਣਮਿੱਥੇ ਸਮੇਂ ਲਈ ਧਰਨਾ ਪ੍ਰਦਰਸ਼ਨ ਲਗਾਇਆ ਗਿਆ ਹੈ। ਉਧਰ ਇਸ ਸੰਬੰਧੀ ਜਦੋਂ ਸਾਡੇ ਵੱਲੋਂ ਏਜੰਟ ਦੇ ਪਿਤਾ ਸਾਬਕਾ ਸਰਪੰਚ ਰਣਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹਨਾਂ ਦੀ ਵਿਦੇਸ਼ ਭੇਜਣ ਨੂੰ ਲੈ ਕੇ ਮੇਰੇ ਬੇਟੇ ਨਾਲ ਗੱਲਬਾਤ ਹੋਈ ਸੀ, ਪਰ ਮੇਰੇ ਬੇਟੇ ਵੱਲੋਂ ਇਹਨਾਂ ਨੂੰ ਪੈਸੇ ਵਾਪਸ ਕਰ ਦਿੱਤੇ, ਪਰ ਇਹ ਮੈਨੂੰ ਜਾਣਬੁੱਝ ਕੇ ਪਰੇਸ਼ਾਨ ਕਰ ਰਹੇ ਹਨ, ਤਾਂ ਜੋ ਇਹਨਾਂ ਵੱਲੋਂ ਦੋਸ਼ ਲਗਾਏ ਗਏ ਹਨ ਉਹ ਸਭ ਬੇਬੁਨਿਆਦ ਹਨ। ਇਸ ਧਰਨੇ ਨੂੰ ਲੈ ਕੇ ਮੇਰੇ ਵੱਲੋਂ ਪੁਲਿਸ ਚੌਂਕੀ ਮਾਲੇਵਾਲ ਵਿਖੇ ਦਰਖਾਸਤ ਵੀ ਦਿੱਤੀ ਗਈ ਹੈ। ਉਧਰ ਇਸ ਸੰਬੰਧੀ ਪੁਲਿਸ ਚੌਂਕੀ ਮਾਲੇਵਾਲ ਦੇ ਇੰਚਾਰਜ ਸੁਖਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਬਕਾ ਸਰਪੰਚ ਰਣਜੀਤ ਸਿੰਘ ਵੱਲੋਂ ਪੁਲਿਸ ਚੌਂਕੀ ਮਾਲੇਵਾਲ ਵਿਖੇ ਦਰਖਾਸਤ ਦਿੱਤੀ ਗਈ ਸੀ ਕਿ ਮੇਰੇ ਘਰ ਦੇ ਸਾਹਮਣੇ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਮੌਕੇ ਤੇ ਆ ਕੇ ਦੋਹਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਹੈ ਕਿ ਆਪੋ ਆਪਣੀਆਂ ਰਸੀਦਾਂ ਲੈ ਕੇ ਸਾਡੇ ਕੋਲ ਆਵੋ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, all Punjab news.
ਹਾਂਜੀ, ਮੈਂ ਦਲਜੀਤ ਸਿੰਘ ਚੌਗੜ, ਜ਼ਿਲ੍ਹਾ ਜਨਰਲ ਸਕੱਤਰ। ਮੇਰਾ ਲੜਕਾ ਚੌਦਾਂ ਸਾਲ ਦੇ ਵਿੱਚ ਇਹਨਾਂ ਦੇ ਸੰਦੀਪ ਸਿੰਘ ਦਾ ਲੜਕਾ ਵਾ ਜਿਹੜਾ ਉਹ ਏਜੰਟ ਕਰਦਾ ਏਜੰਟੀ, ਉਹਦੇ ਕੋਲ ਆਈਲੈਟਸ ਕਰ ਆਈਲੈਟਸ ਕਰਦਾ ਸੀ। ਉਹਦੇ ਕੋਲ ਇਹਨਾਂ ਨੇ ਮਤਲਬ ਉਹਨੇ ਲਾਰਾ ਲਾਇਆ ਵੀ ਤੁਹਾਨੂੰ ਮੈਂ ਅੱਠ ਲੱਖ ਦੇ ਵਿਦੇਸ਼ ਘੱਲ ਘੱਲ ਦੇਣਾ ਤੇ ਬਾਕੀ ਪੈਸੇ ਮੈਂ ਤੇਰੇ ਕੋਲ ਬਾਅਦ ਚ ਲੈ ਲੂੰਗਾ। ਉਹਨੂੰ ਅੱਠ ਲੱਖ ਦੇ ਕੇ ਤੇ ਇਹਨੂੰ ਚੇਨਈ ਘਲਾਤਾ। ਮੁੜ ਕੇ ਇਹਨਾਂ ਨੇ ਮੇਰੀ ਮਜਬੂਰੀ ਬਣਾਤੀ ਵੀ ਅੱਬੇ ਹੁਣੇ ਪੈਸੇ ਦਿਓ। ਮੁੜ ਕੇ ਮੈਂ ਕੁਛ ਦੇ ਬੈਂਕ 'ਚ ਪਾਏ, ਕੁਛ ਫਿਰ ਇੱਥੋਂ ਦੇ ਫਿਰ ਕਿਸਾਨ ਵਾ ਸਾਡਾ ਰਿਸ਼ਤੇਦਾਰ ਆ ਜਗਤਾਰ ਸਿੰਘ, ਉਹਨੂੰ ਮੈਂ ਨਾਲ ਲੈ ਕੇ ਮੈਂ ਕਿਹਾ ਚੱਲ ਕੁਝ ਨਾ ਕੁਝ ਚਲੋ ਰਿਸ ਪਿੰਡ ਦੀ ਉਹ ਦੀ ਗੱਲ ਵਾ ਤੇ ਚਲੋ ਫਿਰ ਉਹ ਫਿਰ ਚਾਰ ਲੱਖ ਮੈਂ ਫੇਰ ਇਹਨੂੰ ਨਗਦ ਦੇ ਗਿਆ। ਅੱਠ ਲੱਖ ਇੱਕ, ਚਾਰ ਲੱਖ ਦੇ ਬੈਂਕ 'ਚ ਪਾਇਆ ਤੇ ਚਾਰ ਲੱਖ ਮੁੜ ਕੇ ਫੇਰ ਨਗਦ ਦੇ ਕੇ ਆਇਆ। ਬ- ਸੋਲਾਂ ਲੱਖ ਰੁਪਈਆ ਜਿਹੜਾ ਵਾ ਉਹ ਇਹਨਾਂ ਵੱਲ ਆਇਆ ਹੋਇਆ, ਜਿਹਦੇ ਵਿੱਚ ਪੈਸੇ ਕੁਝ ਆਏ ਨੇ ਚਾਰ ਲੱਖ ਤੇ ਕੁਝ ਪੈਸੇ।
ਤੇ ਅਸੀਂ ਇਹਨਾਂ ਨੂੰ ਆਨੇ ਵੀ ਸਾਡੇ ਨਾਲ ਬਹਿ ਕੇ ਹਿਸਾਬ ਕਰਕੇ ਸਾਡੇ ਪੈਸੇ ਮੋੜ ਦਿਓ। ਤੇ ਚੌਦਾਂ ਤੋਂ ਲੈ ਕੇ ਚੌਵੀ ਵੀ ਲੰਘ ਚੱਲਿਆ ਵਾ, ਹਾਲੇ ਤੱਕ ਲਾਰੇ ਲੱਪੇ ਲਾਉਂਦੇ ਰਹੇ। ਪਹਿਲੋਂ ਤਾਂ ਸੰਦੀਪ ਇਹ ਆਂਦਾ ਰਿਹਾ ਵਾ ਕਿ ਮੈਂ ਤੁਹਾਡਾ ਪਾਈ ਪਾਈ ਵਿਆਜ ਸਮੇਤ ਮੋੜ ਦੂੰ। ਤੇ ਜਦੋਂ ਕੁਛ ਟਾਈਮ ਪਿਆ ਬਾਈ ਦੇ ਵਿੱਚ ਸਾਨੂੰ ਇਹ- ਇਹਨਾਂ ਨੇ ਸੱਦਿਆ ਵੀ ਆਪਣੇ ਪੈਸੇ ਲੈ ਲਓ। ਅਸੀਂ ਜਦੋਂ ਪੈਸੇ ਲੈਣ ਆਏ ਆ, ਆਂਦਾ ਤੁਹਾਡੇ ਤੇ ਪੈਸੇ ਅਹ, ਅਹ, ਬਣਦਾ ਕੋਈ ਨਹੀਂਗਾ, ਤੇ ਖਾਲੀ ਪਰ ਨੋਟ ਲਿਆ ਕੇ ਸਾਨੂੰ ਆਂਦਾ ਇਸ ਦੱਸ ਕਰ ਦਿਓ, ਤੁਹਾਡੇ ਪੈਸੇ ਕੋਈ ਨਹੀਂ ਬਣਦੇ। ਅਸੀਂ ਹੈਗੇ ਇਹ ਕਿੱਦਾਂ ਦਾ ਸਾਨੂੰ ਹਿਸਾਬ ਕਰ। ਫਿਰ ਮੈਂ ਪਰਚੀਆਂ ਲਿਆ ਕੇ ਮੈਂ ਆਖਿਆ ਵੀ ਆ ਮੇਰਾ ਹਿਸਾਬ ਕਰ ਲਾ। ਫਿਰ ਆਖਣ ਲੱਗਾ ਵੀ ਮੇਰਾ ਤਾਂ ਸੰਦੀਪ ਲੱਗਦਾ ਕੁਛ ਨਹੀਂ। ਮੈਂ ਕਿਹਾ ਇਹ ਗੱਲ ਨਹੀਂ ਆ, ਉਹਨੇ ਲਿਖ ਕੇ ਲਿਖ ਕੇ ਪੈਸੇ ਦਿੱਤੇ ਹੋਏ ਆ ਰਣਜੀਤ ਸਿੰਘ ਨੇ ਵੀ ਆ ਇੰਨੇ ਪੈਸੇ ਤੁਹਾਡੇ। ਮੈਂ ਕਿਹਾ ਵੀ ਇਹਦੇ ਚ ਕੋਈ ਫਰਕ ਤਾਂ ਕਹਿ ਕੱਢ ਲਈ ਬਹਿ ਕੇ। ਹੁਣ ਆਂਦਾ ਵੀ ਮੇਰਾ ਅਹ, ਅਹ, ਸੰਦੀਪ ਸਿੰਘ ਜਿਹੜਾ ਮੇਰਾ ਲੱਗਦਾ ਹੀ ਕੁਛ ਨਹੀਂ। ਇਸ ਕਰਕੇ ਭਰਾਵੋ ਅਸੀਂ ਅੱਜ ਇੱਥੇ ਬੈਠੇ ਹੋਏ ਹਾਂ ਇਹਦੇ ਬੂਹੇ, ਸਾਡੇ ਨਾਲ ਕੋਈ ਬਹਿ ਕੇ ਹਿਸਾਬ ਕਰ ਲੈ, ਸਾਡੇ ਜਿੰਨੇ ਬਣਦੇ ਆ ਸਾਨੂੰ ਦੇ ਦੇ। ਅਸੀਂ ਇੰਨੀ ਕੁ ਬੇਨਤੀ ਦੇ ਗੱਲ ਕਰਦੇ ਹਾਂ।
ਤੁਸੀਂ ਪੈਸੇ ਦਿੱਤੇ, ਕਿੱਥੋਂ ਦਾ ਲਾਰਾ ਲਾਇਆ ਕਿ ਮੈਂ ਫਲਾਣੀ ਜਗ੍ਹਾ ਭੇਜਾਂਗਾ ਨੂੰ?
ਉਦੋਂ ਅਹ, ਆਸਟ੍ਰੇਲੀਆ ਘੱਲਣ ਦਾ ਇਹਨੇ ਲਾਗ ਲਾਇਆ ਸੀ ਤੇ ਮੈਂ ਤਾਂ ਆਸਟ੍ਰੇਲੀਆ ਘੱਲ ਦੇਣਾ, ਮੇਰੇ ਉੱਥੇ ਬੰਦੇ ਹੈਗੇ ਨੇ। ਤੇ ਅਸੀਂ ਅਹ, ਬ- ਅਹ, ਜਦੋਂ ਭੂਤ ਸਵਾਰ ਹੋਇਆ ਸੀ ਸਾਡੇ ਬੱਚਿਆਂ ਨੂੰ, ਉਹ ਆਂਦਾ ਹੁਣੇ ਪੈਸੇ ਕਰਕੇ, ਤੇ ਮੈਂ ਉਸ ਤਰ੍ਹਾਂ ਰਿਸ਼ਤੇਦਾਰ ਕੋਲ ਫੜ ਫੜਾ ਕੇ ਤੇ ਪੈਸੇ ਦਿੱਤੇ, ਮੁੜ ਕੇ ਲਿਮਟ ਬਣਾ ਕੇ ਉਹਨੂੰ ਮੈਂ ਉੱਥੇ ਵਾਪਸ ਕੀਤਾ।
ਇਸ ਸੰਬੰਧ 'ਚ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਸ਼ਕੂਇਤ ਕੀਤੀ ਹੈ ਵੀ?
ਨਹੀਂ, ਹਾਲੇ ਤੱਕ ਕੋਈ ਨਹੀਂ ਕੀਤੀ। ਸਾਨੂੰ ਤੇ ਇਹ ਵੀ ਜੇ ਸਾਡੇ ਨਾਲ ਇਹ ਇੱਥੇ ਬਹਿ ਕੇ ਨਿਬੜ ਜੇ, ਅਸੀਂ ਚਾਹੁੰਦੇ ਨਹੀਂ ਸਭ ਇਹ, ਤੇ ਫਿਰ ਜੇ ਨਾ ਹੋਇਆ ਤਾਂ ਫਿਰ ਦੇਖ ਲਾਂਗੇ ਗੱਲ ਤੇ। ਹਾਲੇ ਤਾਂ ਫਿਰ ਹਾਲ ਅਸੀਂ ਚਾਹੁੰਦੇ ਵੀ ਨਾ ਕੋਈ ਕਿ- ਕਿਸ ਤਰ੍ਹਾਂ ਦੀ ਗੱਲ ਕੋਈ ਨਾ ਹੋਵੇ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪੁੱਜਾ ਜਾਂ ਜਿਹੜੇ ਏਜੰਟ ਆ ਉਹਨਾਂ ਵੱਲੋਂ ਕੋਈ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਗਿਆ?
ਨਹੀਂ ਜੀ, ਹਾਲੇ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਏਜੰਟਾਂ ਹੀ ਲਿਆਂਦਾ ਹਾਲੇ ਸਾ ਉਹਨਾਂ ਨੂੰ ਸੱਦ ਕੇ ਲਿਆਂਦਾ ਵੀ ਮੇਰੇ ਬੂਹੇ ਗਾੜੀ ਬੈਠੇ ਤੇ ਅਸੀਂ ਜੇ ਪੈਸੇ ਲੈਣ ਆਏ ਆ। ਅਸੀਂ ਕੋਈ ਇਹਨੂੰ ਕੋਈ ਡ- ਅਹ ਮਾੜਾ ਲਫ਼ਜ਼ ਵੀ ਨਹੀਂ ਕਿਸ ਤਰ੍ਹਾਂ ਦਾ ਬੋਲਿਆ। ਅਸੀਂ ਬੈਠੇ ਵੀ ਸਾਡੇ ਪੈਸੇ ਦੇ ਦੇ, ਬਸ ਇੰਨੀ ਗੱਲ ਸੀ।
ਇਹ ਸਰ ਜੇ ਆਪਣਾ ਧਰਨਾ ਪ੍ਰਦਰਸ਼ਨ ਅਣਮਿੱਥੇ ਸਮੇਂ ਲਈ ਹੈ ਕਿ ਚੁੱਕਿਆ ਜਾਏਗਾ ਜੀ?
ਇਹ ਜੀ ਸਾਡਾ ਜਿੰਨਾ ਚਿਰ ਸਾਡੇ ਨਾਲ ਕੋਈ ਬਹਿ ਕੇ ਇਹਨਾਂ ਤੋਂ ਮੁੱਕਦੀ ਨਹੀਂ, ਓਨਾ ਚਿਰ ਧਰਨਾ ਸਾਡਾ ਜਾਰੀ ਰਹੇਗਾ।
ਰਣਜੀਤ ਸਿੰਘ।
ਇਹ ਸਰ ਤੁਹਾਡੇ ਬੂਹੇ ਗਾੜੀ ਕਿਸਾਨਾਂ ਨੇ ਧਰਨਾ ਲਾਇਆ, ਕਹਿ ਰਹੇ ਕਿ ਧੋਖਾਧੜੀ ਹੋਈ ਹੈ ਕੋਈ ਅਠਾਰਾਂ ਵੀਹ ਲੱਖ ਦੀ।
ਕੋਈ ਧੋਖਾਧੜੀ ਨਹੀਂ, ਇਹਨਾਂ ਦੇ ਬੇਟੇ ਨਾਲ ਹੀ ਕੋਈ ਗੱਲਬਾਤ ਹੋਈ ਆ, ਉਹ ਇਹਨਾਂ ਨੂੰ ਪੈਸੇ ਦਿੰਦਾ ਰਿਹਾ, ਆਂਦੇ ਸਾਨੂੰ ਪੂਰੇ ਨਹੀਂ ਪਏ। ਮੈਂ ਉਹਦੇ ਨਾਲ ਗੱਲ ਕਰੋ, ਮੇਰੇ ਨਾਲ ਤੁਹਾਡਾ ਕੋਈ ਗੱਲਬਾਤ ਨਹੀਂ। ਮੈਂ ਇਹਨਾਂ ਗਾੜੀ ਹੱਥ ਵੀ ਜੋੜੇ ਆ ਕਿ ਜਾਓ ਤੁਸੀਂ, ਮੇਰਾ ਜਲੂਸ ਨਾ ਪਿੰਡ 'ਚ ਕੱਢੋ।
ਸਰ ਉਹ ਕਹਿ ਰਹੇ ਹੂੰ ਹੂੰ ਹੂੰ
ਮੈਂ ਇਮਾਨਦਾਰ ਬੰਦਾ, ਗੁਰੂ ਘਰ ਨੂੰ ਮੰਨਣ ਵਾਲਾ, ਪਰ ਨਹੀਂ ਆਖੇ ਨਹੀਂ ਲੱਗੇ।
ਹੂੰ ਹੂੰ। ਨਹੀਂ ਸਰ ਉਹ ਕਹਿ ਰਹੇ ਕਿ ਸਾਨੂੰ ਪਹਿਲਾਂ ਪੈਸੇ ਮੰਨੇ ਵੀ ਇਹ ਦੇ ਦਾਂਗੇ, ਫਿਰ ਪਰ ਨੋਟ ਵੀ ਕੋਈ
ਨਹੀਂ ਨਹੀਂ, ਬੇਟੇ ਨਾਲ ਹੀ ਜੋ ਗੱਲ ਹੋਈ, ਮੇਰੇ ਨਾਲ ਗੱਲ ਹੀ ਬਾਤ ਨਹੀਂ ਕੋਈ ਨਾ, ਧੱਕੇ ਨਾਲ ਮੈਨੂੰ ਫਸਾਈ ਜਾਣ ਦੇ।
ਹੂੰ ਹੂੰ। ਕਹਿੰਦਾ ਮਤਲਬ ਵੀ ਜਿਹੜੇ ਦੋਸ਼ ਲਾ ਰਹੇ ਫਿਰ ਤੁਹਾਡੇ ਤੇ ਬਿਲਕੁਲ ਜਿਹੜੇ ਬੇ ਬੇਬੁਨਿਆਦ ਨੇ।
ਬਿਲਕੁਲ ਝੂਠੇ ਆ, ਬਿਲਕੁਲ ਬੇਬੁਨਿਆਦ। ਉਹਨੇ ਇਹਨਾਂ ਨੂੰ ਪੈਸੇ ਦਿੱਤੇ ਵੀ ਆ, ਬੇਟਾ ਕਹਿੰਦਾ ਇਹਨਾਂ ਨੂੰ ਪੈਸੇ ਦਿੱਤੇ ਆ, ਇਹ ਮੰਨਦੇ ਹੀ ਨਹੀਂ, ਮੈਨੂੰ ਵਿੱਚ ਫਸਾਉਣਾ ਚਾਹੁੰਦੇ ਆ।
ਠੀਕ। ਤੇ ਜਿਹੜੀ ਸਰ ਪੁਲਿਸ ਨੂੰ ਅੱਜ ਦਰਖਾਸਤ ਦਿੱਤੀ ਗਈ ਉਹ ਤੁਹਾਡੇ ਵੱਲੋਂ ਦਿੱਤੀ ਗਈ?
ਮੈਂ ਦਿੱਤੀ ਆ, ਮੇਰੇ ਬੂਹੇ ਗਾੜੀ ਮੇਰੀ ਬੇਇੱਜ਼ਤੀ ਕਰਨ ਦੇ, ਨਾਅਰੇ ਮਾਰਨ ਦੇ।
ਜੀ ਜੀ।
ਮੈਂ ਦਿੱਤੀ ਆ, ਅਸੀਂ ਦੋਵੇਂ ਜੀ ਰਹਿੰਦੇ ਆ, ਬਜ਼ੁਰਗ ਆ, ਮੈਂ ਤੇ ਮੇਰੀ ਪਤਨੀ ਦੋਵੇਂ ਘਰ ਆ।
ਹੂੰ। ਜੀ ਜੀ।
ਸਾਨੂੰ ਪਰੇਸ਼ਾਨ ਕਰਨ ਦੇ, ਹਾਰ ਕੇ ਥਾਣਾ ਹੀ ਆ, ਹੋਰ ਕਿੱਥੇ ਜਾਣਾ ਹੈ?
ਤੇ ਸਰ, ਜਿਹੜਾ ਤੁਹਾਡਾ ਬੇਟਾ ਉਹ ਇਸ ਵੇਲੇ ਵਿਦੇਸ਼ ਹੈ ਜਾਂ ਕਿੱਥੇ?
ਹਾਂਜੀ, ਵਿਦੇਸ਼ 'ਚ।
ਕੋਈ ਹੈਗਾ ਵੈਸੇ ਤੁਹਾਡੇ ਸਾਹਮਣੇ ਲੈਣ ਦੇਣ ਕਿ ਬਿਲਕੁਲ ਐਵੇਂ ਹੀ?
ਉਹਨੂੰ ਇਹਨਾਂ ਨੂੰ ਪਤਾ ਜਾਂ ਉਹਨੂੰ ਪਤਾ।
ਜੀ ਜੀ।
ਮੈਨੂੰ ਨਹੀਂ ਜੀ ਇਹਦੇ ਬਾਰੇ ਪਤਾ।
ਕੀ ਬੇਟੇ ਦਾ ਨਾਮ ਕੀ ਹੈ ਸਰ?
ਸੰਦੀਪ।
ਪੱਲਿਆਂ ਵਿੱਚ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲਾ ਕੀ ਹੈ ਸਰ?
ਇਹ ਨਾ ਸਾਬਕਾ ਸਰਪੰਚ ਰਣਜੀਤ ਸਿੰਘ, ਇਹਨੇ ਸਾਡੇ ਕੋਲ ਦਰਖਾਸਤ ਦਿੱਤੀ ਮਾਲੇ ਵਾਲ ਵੀ ਇੱਦਾਂ ਮੇਰੇ ਘਰ ਦੇ ਬਾਹਰ ਕਿਸਾਨ ਜੀ ਨੇ ਧਰਨਾ ਦਿੱਤਾ। ਆਪਾਂ ਦਰਖਾਸਤ ਲਿਖੀ, ਇਹਨੂੰ ਪੁੱਛਿਆ ਵੀ ਕਿਹੜੀ ਗੱਲ। ਉਹਨਾਂ ਮੇਰਾ ਬੇਟਾ ਸੀ ਤੋਂ ਆਈਲੈਟਸ ਕਰਾਉਂਦਾ ਸੀ। ਇਹਨਾਂ ਦੇ ਬੇਟੇ ਦੀ ਉਹਦੇ ਧਰਨਾਕਾਰ ਜਿਹੜਾ ਦਲਜੀਤ ਸਿੰਘ, ਉਹਦੇ ਬੇਟੇ ਨਾਲ ਉਹਨਾਂ ਦੇ ਬੇਟੇ ਦੀ ਗੱਲ ਹੁੰਦੀ ਸੀ ਤੇ ਪੈਸੇ ਵੀ ਉਹਦੇ ਅਕਾਊਂਟ 'ਚ ਹੀ ਪਾਉਂਦੇ ਰਹੇ ਨੇ। ਸੋਲਾਂ ਲੱਖ ਚ ਆਖਣ ਡੇ ਆ। ਬਾਕੀ ਇਹਨਾਂ ਕੋਲ ਦੋਵਾਂ ਧਿਰਾਂ ਨੂੰ ਆਖਿਆ ਵੀ ਤੁਸੀਂ ਅਕਾਊਂਟ ਦੀਆਂ ਰਸੀਦਾਂ ਸੁਦਾ ਲਿਆਓ, ਆਪਾਂ ਚੈੱਕ ਕਰਨੇ ਆ ਜਿੰਨੇ ਤੁਹਾਡੇ ਆਏ ਆ, ਜਿੰਨੇ ਨਹੀਂ ਆਏ। ਫਿਰ ਕਿਸੇ ਬੰਨੇ ਗੱਲ ਇਹਨਾਂ ਦੀ ਲੱਭੂ।
ਤੇ ਸਰ, ਕੋਈ ਸਹਿਮਤੀ ਹਜੇ ਤੱਕ ਹੋਈ ਹੈ ਕਿਸੇ ਤੋਂ?
ਨਹੀਂ, ਹਜੇ ਤੱਕ ਨਹੀਂ ਹੋਈ। ਇਹਨਾਂ ਨੂੰ ਕ- ਆਖਿਆ ਵੀ ਸਾਡੇ ਕੋਲ ਆਓ ਉੱਥੇ ਤੁਸੀਂ, ਅਸੀਂ ਉਹਨਾਂ ਦੇ ਵੀ ਅਕਾਊਂਟ ਅਕੂੰਟ ਲੈ ਕੇ ਚੈੱਕ ਚੁੱਕ ਕਰਦੇ ਆ ਕਿੰਨੀ ਰਕਮ ਆਈ ਆ, ਕਿੰਨੀ ਨਹੀਂ ਆਈ। ਫਿਲਹਾਲ ਤਾਂ ਆਂਹਦੇ ਵੀ ਨਹੀਂ, ਹਜੇ ਨਹੀਂ ਅਸੀਂ ਕੋਈ ਸਪਸ਼ਟੀਕਰਨ ਦਿੱਤਾ ਜੇ। ਜੇ ਕੋਈ ਦੱਸ ਦੇਣਗੇ ਫਿਰ ਤੁਹਾਡੇ ਧਿਆਨ ਚ ਲਿਆ।
ਸਰ, ਜੇ ਕੋਈ ਆਪਣਾ ਅਕਾਊਂਟਾਂ ਦੇ ਵਿੱਚ ਕੋਈ ਹੇਰ ਫੇਰ ਹੋਵੇ ਕਿ ਤੋਂ ਕਾਰਵਾਈ ਫਿਰ ਕੀਤੀ ਜਾਏ?
ਹਾਂਜੀ ਹਾਂਜੀ, ਫਿਰ ਕੀਤੀ ਜਾਏਗੀ। ਅਕਾਊਂਟ ਚੈੱਕ ਕੀਤੀ ਜਾਊਗੀ ਵੀ ਉਹਨੇ ਕਿੰਨੇ ਪੈਸੇ ਪਾਏ ਤੇ ਕਿਹਦੇ ਅਕਾਊਂਟ 'ਚ ਪਾਏ।